ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਹੁੰਦਾ ਹੋਇਆ ਸ਼ਾਮ ਨੂੰ ਉਸੇ ਜਗ੍ਹਾ ਤੇ ਸਮਾਪਤੀ ਹੋਵੇਗੀ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਹਰਦੀਪਕ ਸਿੰਘ ਜੀ, ਜੋ ਗੁਰੂ ਘਰ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਵਿਸ਼ੇਸ਼ ਉਪਰਾਲਾ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਵੱਡਾ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਜੀ। ਇਹ ਅੱਜ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਤੋਂ ਆਰੰਭ ਹੋ ਕੇ ਗੁਰਦੁਆਰਾ ਕਿਲ੍ਹਾ ਮੁਬਾਰਕ, ਜਿਸ ਦੇ ਅੱਗੋਂ ਦੀ ਲੰਘ ਕੇ ਨਗਰ ਕੀਰਤਨ ਆਪਣੇ ਪੜਾਵਾਂ ਵੱਲ ਨੂੰ ਵਧਦਾ ਹੋਇਆ। ਸੋ ਗੁਰੂ ਕੇ ਖਾਲਸਾ, ਇਹ ਖਾਲਸੇ ਖੇਡਾਂ। ਆਓ ਜੀ ਸਿੰਦਰਪਾਲ ਸਿੰਘ ਜੀ, ਇਹ ਨਵਾਂ ਉੱਠਦਾ ਯੋਧਾ, ਬਹੁਤ ਸੋਹਣੀ ਗੇਮ ਦਾ ਪ੍ਰਦਰਸ਼ਨ ਕਰਦਾ ਹੈ। ਇਹ ਆਉਣ ਵਾਲੇ ਯੋਧੇ ਆ, ਬਹੁਤ ਸੋਹਣਾ ਪ੍ਰਦਰਸ਼ਨ ਕਰਦੇ ਹੋਏ ਇਹ ਨਿਹੰਗ ਸਿੰਘ ਵੀਰ, ਇਹ ਇੰਟਰਨੈਸ਼ਨਲ ਫਤਿਹ ਗਰੁੱਪ ਦੇ ਆਉਣ ਵਾਲੇ ਯੋਧੇ, ਇਹ ਭੁਜੰਗ ਫੌਜਾਂ, ਇਹ ਨਿਹੰਗ ਫੌਜਾਂ ਸਾਡੇ ਵਿੱਚ ਕਾਰ ਦਾ ਪ੍ਰਦਰਸ਼ਨ ਨਿਹੰਗ ਸਿੰਘ ਫੌਜਾਂ ਦਾ। ਇਹ ਗੁਰੂ ਦਾ ਜਿਵੇਂ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਉਸੇ ਤਰੀਕੇ ਦੇ ਨਾਲ ਗੱਤਕਾ ਗੇਮ ਆ, ਕਿਉਂਕਿ ਖਿਡਾਰੀਆਂ ਨੂੰ ਵੇਖ ਕੇ ਖਿਡਾਰੀ ਤਿਆਰ ਹੁੰਦੇ ਆ। ਇਹ ਯੋਧੇ ਅਮਨ ਹੋਣੀ, ਇਹ ਛੋਟੇ ਭੁਜੰਗ ਫੌਜਾਂ ਆਉਣ ਵਾਲੇ ਇੰਟਰਨੈਸ਼ਨਲ ਗਰੁੱਪ ਦੇ ਇਹ ਸੋਹਣੇ ਖਿਡਾਰੀ ਬਣਨੇ ਨੇ ਸਾਰੇ, ਔਰ ਬੜੀ ਮਿਹਨਤ ਜਿਹੜੀ ਇਹਨਾਂ ਦੀ ਕਠਿਨ ਚੱਲ ਰਹੀ ਹੈ। ਕਾਕਾ ਜੀ, ਵਾਹ ਵੀ ਵਾਹ। ਇਹ ਸਾਰੇ ਵੀਰ ਆਉਣ ਵਾਲੇ ਸਮੇਂ ਦੇ ਚੋਟੀ ਦੇ ਖਿਡਾਰੀ ਤੁਹਾਡੇ ਸਾਹਮਣੇ ਦਿਸਣੇ ਨੇ। ਇਹ ਤੁਹਾਡੇ ਵਿਚਕਾਰ ਅੱਜ ਦਾ ਜਿਹੜਾ ਇਹ ਗੁਰਦੁਆਰਾ ਸਿੰਘ ਸਭਾ ਤੋਂ ਨਗਰ ਕੀਰਤਨ ਆਰੰਭ।
ਰੱਖ ਡੰਡੌਤ ਮੇਰੀ ਬੰਦਨਾ, ਸਰਬ ਕਲਾ ਸਮਰੱਥ ਡੰਡੌਤ ਮੇਰੀ ਬੰਦਨਾ। ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ।
ਨਾਨਕ ਦੇ ਕਰ ਹੱਥ ਡੰਡੌਤ ਮੇਰੀ ਬੰਦਨਾ, ਨਾਨਕ ਦੇ ਕਰ ਹੱਥ ਡੰਡੌਤ ਮੇਰੀ ਬੰਦਨਾ।
ਨਾਨਕ ਦੇ ਕਰ ਹੱਥ ਡੰਡੌਤ ਮੇਰੀ ਬੰਦਨਾ, ਨਾਨਕ ਦੇ ਕਰ ਹੱਥ ਡੰਡੌਤ ਮੇਰੀ ਬੰਦਨਾ।
ਸਤਿਗੁਰ ਪੂਰੇ ਆਗੇ ਡੰਡੌਤ ਮੇਰੀ ਬੰਦਨਾ, ਸਤਿਗੁਰ ਪੂਰੇ ਆਗੇ ਡੰਡੌਤ ਮੇਰੀ ਬੰਦਨਾ।
ਸਤਿਗੁਰ ਪੂਰੇ ਆਗੇ ਡੰਡੌਤ ਮੇਰੀ ਬੰਦਨਾ, ਸਤਿਗੁਰ ਪੂਰੇ ਆਗੇ ਡੰਡੌਤ ਮੇਰੀ ਬੰਦਨਾ।
ਡੰਡੌਤ ਬੰਦਨਾ ਅਧਿਕ ਵਾਰ, ਡੰਡੌਤ ਬੰਦਨਾ ਅਧਿਕ ਵਾਰ।
ਡੰਡੌਤ ਬੰਦਨਾ ਅਨਕ ਬਾਰ, ਡੰਡੌਤ ਬੰਦਨਾ ਅਨਕ ਬਾਰ।
ਸਰਬ ਕਲਾ ਸਮਰੱਥ ਡੰਡੌਤ ਮੇਰੀ ਵੰਦਨਾ, ਸਰਬ ਕਲਾ ਸਮਰੱਥ ਡੰਡੌਤ
ਡੰਡੌਤ ਮੇਰੀ ਵੰਦਨਾ।
ਨਾਨਕ ਕੀ ਬੇਨਤੀ, ਨਾਨਕ ਕੀ ਬੇਨਤੀ,
ਨਾਨਕ ਕੀ ਬੇਨਤੀ, ਨਾਨਕ ਕੀ ਬੇਨਤੀ। ਡੰਡੌਤ ਮੇਰੀ ਵੰਦਨਾ।
ਸਤਿਗੁਰ ਪੂਰੇ ਡੰਡੌਤ ਮੇਰੀ ਵੰਦਨਾ, ਸਤਿਗੁਰ ਪੂਰੇ ਡੰਡੌਤ ਮੇਰੀ ਵੰਦਨਾ।
ਆਗੇ ਡੰਡੌਤ ਮੇਰੀ
ਮੇਰੀ ਵੰਦਨਾ, ਡੰਡੌਤ ਮੇਰੀ ਵੰਦਨਾ,
ਡੰਡੌਤ ਮੇਰੀ ਵੰਦਨਾ, ਡੰਡੌਤ ਮੇਰੀ ਵੰਦਨਾ।
ਸਤਿਗੁਰ ਪੂਰੇ ਆਗੇ ਡੰਡੌਤ ਮੇਰੀ ਵੰਦਨਾ, ਸਤਿਗੁਰ ਪੂਰੇ ਆਗੇ ਡੰਡੌਤ ਮੇਰੀ ਵੰਦਨਾ।
ਸਤਿਗੁਰ ਪੂਰੇ ਆਗੇ ਡੰਡੌਤ ਮੇਰੀ ਵੰਦਨਾ, ਸਤਿਗੁਰ ਪੂਰੇ ਆਗੇ ਡੰਡੌਤ ਮੇਰੀ ਵੰਦਨਾ। ਪਾਤਸ਼ਾਹ।
ਉਹਨਾਂ ਦੇ ਅੱਜ ਦਾ ਕੀ ਪ੍ਰੋਗਰਾਮ ਹੈ?
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਸਹਿਜਧਾਰੀ ਦੀ ਸਮੂਹ ਸੰਗਤ ਇਕੱਠੀ ਹੋ ਕੇ ਅੱਜ ਨਗਰ ਕੀਰਤਨ ਦੇ ਸਵਾਗਤ ਵਾਸਤੇ ਖੜੇ ਹਾਂ। ਅ,
ਇਹ ਨਗਰ ਕੀਰਤਨ ਕਿੱਥੋਂ ਕੁ ਨਿਕਲ ਰਿਹਾ ਹੈ?
ਇਹ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਤੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਉਹਨਾਂ ਦੀ ਯਾਦ ਵਿੱਚ ਇਹ ਨਗਰ ਕੀਰਤਨ ਜਿਹੜਾ ਸੇਵਕ ਦਲ ਖਾਲਸਾ ਦੀਵਾਨ ਵੱਲੋਂ ਆਰੰਭ ਕਰਕੇ ਸਿੰਘ ਸਭਾ ਤੋਂ ਇੱਥੇ ਪਹੁੰਚਣ ਵਾਲਾ ਹੈ।
ਕਿਸ ਸੰਬੰਧ ਚ?
ਇੱਥੇ ਸੰਗਤਾਂ ਸਵਾਗਤ ਵਾਸਤੇ ਖੜ੍ਹੀਆਂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਜੋੜੇ ਪਏ ਜੀ।
ਕਿਨੂੰ ਬਟੋ ਕਲੂ ਮੈਂ ਕਾਕਾ ਸਭ ਪੁਰ ਕੀਆ ਪਿਆਨ, ਸਭ ਪੁਰ।